ਅੱਜ ਬਹੁਤ ਹੀ ਪੰਜਾ- ਪੰਜਾਬ ਦੇ ਲਈ ਬੜਾ ਹਿਸਟੋਰੀਕਲ ਡੇ ਅੱਜ। ਮਾਨਯੋਗ ਮੁੱਖ ਮੰਤਰੀ ਅਹ, ਦਿੱਲੀ ਅਹ, ਸ੍ਰੀ ਅਰਵਿੰਦ ਕੇਜਰੀਵਾਲ ਜੀ, ਜਿਹੜੇ ਨੈਸ਼ਨਲ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਔਰ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਪੰਜਾਬ ਦੇ ਲੋਕਾਂ ਨੂੰ ਅਹ, ਲਗਭਗ ਇੱਕ ਸੌ ਪੰਤਾਲੀ ਆਮ ਆਦਮੀ ਕਲੀਨਿਕ ਅਹ, ਸਮਰਪਿਤ ਕੀਤੇ ਜਾ ਰਹੇ ਆ ਔਰ ਵਿਧੀਵਤ ਉਹਦਾ ਅੱਜ ਪੰਜਾਬ ਦੇ ਅੰਦਰ ਉਦਘਾਟਨ ਕਰਨ ਲਈ ਆ ਰਹੇ ਆ। ਸੋ ਖਾਸ ਕਰਕੇ ਮੇਰਾ ਆਪਣਾ ਹਲਕਾ ਭੋਆ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ। ਸੋ ਅੱਜ ਸੱਤ ਆਮ ਆਦਮੀ ਕਲੀਨਿਕ ਜਿਨ੍ਹਾਂ ਦਾ ਉਦਘਾਟਨ ਹੋ ਰਿਹਾ, ਅ, ਪਰਮਾਨੰਦ, ਚਸ਼ਮਾ ਜਕਰੋਰ, ਸਰਨਾ, ਡੇਰੀਵਾਲ, ਕਟਾਰੂਚੱਕ, ਅ, ਸਹੌੜਾ ਤੇ ਨਰੋੜ ਜੈਮਲ ਸਿੰਘ, ਸੱਤ ਆਮ ਆਦਮੀ ਕਲੀਨਿਕ ਅੱਜ ਅ, ਹਲਕਾ ਭੋਆ ਦੇ ਲੋਕਾਂ ਨੂੰ ਸਮਰਪਿਤ ਕੀਤੇ ਆ। ਸੋ ਅ, ਸਭ ਤੋਂ ਪਹਿਲੋਂ ਤਾਂ ਮੇਰੇ ਹਲਕੇ ਦੇ ਲੋਕਾਂ ਨੂੰ ਮੁਬਾਰਕਾਂ, ਵਧਾਈਆਂ, ਅ, ਜਿਨ੍ਹਾਂ ਨੂੰ ਜ਼ਿੰਦਗੀ ਦੇ ਅੰਦਰ ਦਵਾਈ ਲੈਣ ਦੇ ਲਈ, ਖਾਸ ਕਰਕੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਇਹ ਆਮ ਆਦਮੀ ਕਲੀਨਿਕ ਖੁੱਲੇ ਆ, ਉੱਥੇ ਬਹੁਤ ਹੀ ਕੁਆਲੀਫਾਈਡ ਸਾਡੇ ਡਾਕਟਰ, ਪੈਰਾਮੈਡੀਕਲ ਸਟਾਫ ਸਾਡਾ, ਔਰ ਮੈਂ ਕਹਿ ਸਕਦਾ ਵੀ ਬਹੁਤ ਵੱਡੀ ਨਿਆਮਤ ਅੱਜ ਹਲਕੇ ਭੋਏ ਦੇ ਲੋਕਾਂ ਨੂੰ ਮਿਲੀ ਆ। ਸੋ ਖਾਸ ਕਰਕੇ ਅ, ਪੇਂਡੂ ਖੇਤਰ ਦੇ ਅੰਦਰ ਕਈ ਵਾਰ ਆਮ ਘਰਾਂ ਦੇ ਵਿੱਚ ਲੋਕਾਂ ਨੂੰ ਅ, ਪੈਸੇ ਨਹੀਂ ਹੁੰਦੇ ਦਵਾਈ ਲੈਣ ਦੇ ਲਈ। ਸੋ ਮੈਂ ਸਮਝਦਾ ਵੀ ਨੱਬੇ ਕਿਸਮ ਦੀਆਂ ਦਵਾਈਆਂ ਇਹਨਾਂ ਕਲੀਨਿਕਾਂ ਦੇ ਅੰਦਰ ਤੇ ਚਾਲੀ ਕਿਸਮ ਦੇ ਟੈਸਟ ਜਿਹੜੇ ਆ, ਉਹ ਲੋਕਾਂ ਦੇ ਫ੍ਰੀ ਹੋਣੇ ਆ। ਸੋ ਇਸੇ ਢੰਗ ਦੇ ਨਾਲ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਮੁੱਖ ਮੰਤਰੀ ਜੀ ਦਾ ਸੁਪਨਾ, ਜਿੱਥੇ ਬਾਕੀ ਸਾਰੀਆਂ ਸਾਈਡਾਂ ਤੇ ਕੰਮ ਹੋ ਰਿਹਾ, ਪੰਜਾਬ ਦੇ ਅੰਦਰ ਇਕਤਾਲੀ ਹਜ਼ਾਰ ਸਰਕਾਰੀ ਸਰਵਿਸ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਔਰ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ, ਗਰੀਬ ਤੋਂ ਗਰੀਬ ਦਾ ਬੱਚਾ ਵੀ ਉੱਥੇ ਚੰਗੀ ਪੜ੍ਹਾਈ ਸਿੱਖਿਆ ਲੈ ਕੇ ਆਪਣੀ ਜ਼ਿੰਦਗੀ ਦੇ ਅੰਦਰ ਅ- ਅੱਗੇ ਵਧੇ। ਸੋ ਬਾਰਾਂ ਹਜ਼ਾਰ ਸੱਤ ਸੌ ਕੱਚੇ ਅਧਿਆਪਕ ਜਿਨ੍ਹਾਂ ਨੂੰ ਪੱਕੇ ਕੀਤਾ ਸਰਕਾਰ ਨੇ। ਸੋ ਲਗਾਤਾਰ ਛੇ ਸੌ ਯੂਨਿਟ ਬਿਜਲੀ ਦਾ ਬਹੁਤ ਵੱਡਾ ਪੰਜਾਬ ਦੇ ਲੋਕਾਂ ਨੂੰ ਗਿਫਟ ਪਹਿਲਾਂ ਹੀ ਦੇ ਚੁੱਕੀ ਹੈ ਸਰਕਾਰ। ਸੋ ਸੜਕ ਸੁਰੱਖਿਆ ਫੋਰਸ ਹੋਵੇ ਜਾਂ ਹੁਣ ਸਰਕਾਰੀ ਹਸਪੀਟਲਾਂ ਦੇ ਅੰਦਰ ਟੋਟਲ ਮੈਡੀਸਨ, ਚਾਹੇ ਉਹ ਕਿੰਨੀ ਵੀ ਮਹਿੰਗੀ ਹੋਵੇ, ਉਹ ਸਰਕਾਰੀ ਹਸਪੀਟਲਾਂ ਦੇ ਵਿੱਚ ਲੋਕਾਂ ਨੂੰ ਜਿਹੜੀ ਆ ਉਹ ਫ੍ਰੀ, ਛੱਬੀ ਜਨਵਰੀ ਤੋਂ ਸਰਕਾਰ ਦਾ ਐਲਾਨ ਹੈਗਾ ਮੁੱਖ ਮੰਤਰੀ ਜੀ ਦਾ। ਕੋਈ ਵੀ ਡਾਕਟਰ ਸਾਹਿਬਾਨ ਅ, ਬਾਹਰੋਂ ਦਵਾਈ ਨਹੀਂ ਕਿਸੇ ਵੀ ਪੇਸ਼ੈਂਟ ਨੂੰ ਲਿਖੇਗਾ। ਸੋ ਇਸੇ ਢੰਗ ਦੇ ਨਾਲ ਅਲਟਰਾਸਾਊਂਡ, ਐਕਸਰੇ ਜਿਹੜੇ ਆ ਲੋਕਾਂ ਦੇ ਬਿਲਕੁਲ ਮੁਫਤ ਕਰ ਦਿੱਤੇ ਗਏ ਆ ਪੰਜਾਬ ਦੇ ਅੰਦਰ। ਸੋ ਆਮ ਆਦਮੀ ਕਲੀਨਿਕ ਇੱਕ ਬਹੁਤ, ਮੈਂ ਸਮਝਦਾ ਵੀ ਗਰਾਸ ਰੂਟ ਤੇ ਕੰਮ ਕਰਨ ਵਾਲੀ ਜਿਹੜੀ ਇਹ ਕਲੀਨਿਕ ਹੋਣਗੇ। ਸੋ ਜਿਨ੍ਹਾਂ ਨੇ ਇਹਨਾਂ ਕਲੀਨਿਕਾਂ ਦੇ ਨੂੰ ਅੱਜ ਜੁਆਇਨ ਕੀਤਾ, ਅ, ਉਹਨਾਂ ਸਾਰੇ ਡਾਕਟਰ ਸਾਹਿਬਾਨਾਂ ਨੂੰ, ਸਾਰਾ ਪੈਰਾਮੈਡੀਕਲ ਸਟਾਫ ਹੋਵੇ, ਸੋ ਸਭ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਮੈਂ ਆਪਣੇ ਹਲਕੇ ਦੇ ਅੰਦਰ ਆਪਣੇ ਲੋਕਾਂ ਦੇ ਦਰਮਿਆਨ ਰਹਿ ਕੇ ਉਹਨਾਂ ਦੀ ਖਿਦਮਤ ਕਰਦਾ ਰਵਾਂ, ਮੈਂ ਸਮਝਦਾ ਕਿ ਮੇਰੇ ਲਈ ਇਹੀ ਇੱਕ ਮਤਲਬ ਜਿਹੜਾ ਕਾਜ਼ ਹੈਗਾ। ਸੋ ਸਭ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ।